ਉੱਥੇ ਇੱਕ ਸਰਦਾਰ ਦਵਿੰਦਰ ਨਾਮ ਦਾ ਬੰਦਾ ਸੀਗਾ, ਉਹਨੇ ਇਹਨਾਂ ਦੀ ਪੱਗ ਦੇ ਨਾਲ ਹੀ ਇਹਨਾਂ ਦੇ ਬਾਥਰੂਮ ਦੇ ਪੋਚੇ ਲਵਾਏ। ਤੇ ਫੇਰ ਉਹ ਫੋਟੋਆਂ ਕਿੱਥੋਂ ਆ ਗਈਆਂ ਜੀ? ਫੇਰ ਉਹਨੇ ਉਹ ਫੋਟੋਆਂ ਗਰੁੱਪ ਫੇਰ ਉਹਨੇ ਉਹ ਫੋਟੋਆਂ ਗਰੁੱਪ 'ਚ ਕਿਉਂ ਪਾਈਆਂ?
ਨਾ ਜੀ, ਨਾ ਜੀ, ਨਹੀਂ।
ਫੇਰ
ਭਾਜੀ ਉਹਨਾਂ
ਆਪਾਂ ਸਾਰੇ ਬੰਨੇ ਗੁਹਾਰ ਲਵਾਈ ਆ, ਜਨਤਾ ਨੂੰ ਦੱਸਿਆ ਵਾ ਕਿ ਇਹਨਾਂ ਨਾਲ ਹੋਇਆ ਕੀ ਆ, ਤੇ ਹੁਣ ਆਪਣੇ ਆਪ ਨੂੰ ਫਸਦਾ ਵੇਖ ਕੇ ਉਹ ਤੇ ਇਲਜ਼ਾਮ ਲਾਊਗਾ ਕਿ ਇਹ ਹੋਇਆ ਤੇ ਉਹ ਹੋਇਆ। ਉਹਨੂੰ ਪੁੱਛੋ ਕਿ WhatsApp ਗਰੁੱਪਾਂ 'ਚ ਜੇ ਫੋਟੋਆਂ ਨਹੀਂ ਪਾਈਆਂ ਤੇ ਫੋਟੋਆਂ ਵਾਇਰਲ ਕਿੱਥੋਂ ਹੋ ਗਈਆਂ? ਉਹ ਕੈਮਰਾ ਸੀਗਾ ਜਿਹੜਾ ਬਾਪੂ ਨੇ ਆਪਣੀਆਂ ਫੋਟੋਆਂ ਖਿੱਚ ਕੇ ਆਪ ਵਾਇਰਲ ਕਰਨੀਆਂ ਸੀ? ਦੇਖੋ ਜੀ, ਕੁਝ ਦਿਨ ਪਹਿਲਾਂ ਇਹ ਬਜ਼ੁਰਗ ਜੀ ਨੇ ਆਪਣੇ ਖੰਡ ਵਾਲੇ ਤੋਂ ਇਹ B R T S ਬੱਸ ਤੇ ਸਫ਼ਰ ਕਰ ਰਹੇ, ਬੱਸ ਸਟੈਂਡ ਤੇ ਪਹੁੰਚਦੇ ਨੇ ਤੇ ਇਹਨਾਂ ਦੇ ਤੁਸੀਂ ਹਾਲਾਤ ਦੇਖੋ, ਇਹਨਾਂ ਦੀ ਤਬੀਅਤ ਖਰਾਬ ਹੋ ਗਈ ਤੇ ਇਹਨਾਂ ਕੋਲ ਬਾਥਰੂਮ ਨਿਕਲ ਗਿਆ। ਤੇ ਉੱਥੇ ਇੱਕ ਸਰਦਾਰ ਦਵਿੰਦਰ ਨਾਮ ਦਾ ਬੰਦਾ ਸੀਗਾ, ਉਹਨੇ ਇਹਨਾਂ ਦੀ ਪੱਗ ਦੇ ਨਾਲ ਹੀ ਇਹਨਾਂ ਦੇ ਬਾਥਰੂਮ ਦੇ ਪੋਚੇ ਲਵਾਏ। ਤੇ ਸਾਡੀ ਇੱਕ ਲਵਲੀ ਭੈਣ ਆ, ਗਾਰਡ ਆ ਵਿਚਾਰੀ, ਉਹਨੇ ਜਦੋਂ ਇਹਦੀ ਆਬਜੈਕਸ਼ਨ ਕੀਤੀ ਕਿ ਆਹ ਕੰਮ ਗਲਤ ਕੀਤਾ, ਕਿਉਂਕਿ ਦਵਿੰਦਰ ਨੇ ਵਾਹ ਵਾਹੀ ਲੁੱਟਣ ਲਈ ਉਹਦੀਆਂ ਫੋਟੋਆਂ ਖਿੱਚ ਕੇ WhatsApp ਗਰੁੱਪਾਂ 'ਚ ਪਾਈਆਂ ਆਪਣੇ ਡਿਪਾਰਟਮੈਂਟ ਦੇ।
ਭਾਜੀ ਦਵਿੰਦਰ ਵੱਲੋਂ ਤਾਂ ਉਲਟ ਇਲਜ਼ਾਮ ਲਗਾ ਰਹੇ ਨੇ।
ਕੀ ਭਾਜੀ?
ਭਾਜੀ ਉਹ ਕਹਿੰਦਾ ਕਿ ਮੈਂ ਪੱਗ ਨਹੀਂ ਲਵਾਈ ਇਹਨਾਂ ਦੀ।
ਤੇ ਫੇਰ ਉਹ ਫੋਟੋਆਂ ਕਿੱਥੋਂ ਆ ਗਈਆਂ ਜੀ? ਫੇਰ ਉਹਨੇ ਉਹ ਫੋਟੋਆਂ ਗਰੁੱਪ ਫੇਰ ਉਹਨੇ ਉਹ ਫੋਟੋਆਂ ਗਰੁੱਪ 'ਚ ਕਿਉਂ ਪਾਈਆਂ?
ਨਾ ਜੀ, ਨਾ ਜੀ, ਨਹੀਂ।
ਫੇਰ
ਭਾਜੀ ਉਹਨਾਂ ਕਿਹਾ ਸੀ ਕਿ ਮੈਂ ਇਹ ਬਾਥਰੂਮ ਕਰਦੇ ਪਏ ਨੇ।
ਬਾਥਰੂਮ ਵੇਖੋ ਜੀ, ਬਾਥਰੂਮ ਕਰਦੇ ਉਹਨੂੰ ਕੋਈ ਕੋਈ ਸਬੂਤ ਦੇ ਦੇ।
ਉਹਨਾਂ ਕਿਹਾ ਕਿ ਲੜਕੀ ਸਾਹਮਣੇ ਬਾਥਰੂਮ ਕੀਤਾ ਜੀ।
ਤੇ ਅੱਛਾ, ਤੇ ਇੱਕ ਇੱਕ ਮਿੰਟ, ਜੇ ਲੜਕੀ ਸਾਹਮਣੇ ਬਾਥਰੂਮ ਕੀਤਾ ਵਾ ਤੇ ਇਹ ਉਹਦੀ ਵੀਡੀਓ ਬਣਾਉਂਦੇ, ਇਹਨਾਂ ਦੀ ਕੰਪਲੇਂਟ ਕਰਦੇ।
ਚੱਕਰ ਆ ਗਏ ਮੈਂ।
ਫਿਰ ਇਹਨਾਂ, ਮੇਰੀ ਬੇਨਤੀ ਸੁਣੋ, ਲੜਕੀ ਸਾਹਮਣੇ ਬਾਥਰੂਮ ਕੀਤਾ, ਇਹਨਾਂ ਦੀ ਕੰਪਲੇਂਟ ਕਰ ਦਿੰਦਾ ਹੈਨਾ। ਇਹਨਾਂ ਕੋਲ ਪੱਗ ਤਾਂ ਇਹਨਾਂ ਦੀ ਪੱਗ ਲਵਾ ਕੇ ਪੋਚੇ ਲਵਾਏ ਗਏ ਆ ਉਹਦੇ ਕੋਲ, ਤੇ ਫਿਰ ਉਹਨੂੰ ਕੋ ਪੱਗ ਦੀਆਂ ਪੱਗ ਨਾਲ ਪੋਚੇ ਲਵਾਉਂਦੇ ਦੀਆਂ ਫੋਟੋਆਂ ਕਿਉਂ ਵਾਇਰਲ ਕੀਤੀਆਂ?
ਉਹ ਕਹਿੰਦੇ ਕਿ ਮੈਂ ਪੱਗ ਨਹੀਂ ਲਵਾਈ। ਉਹ ਕਹਿੰਦੇ ਕਿ ਇਹਨਾਂ ਆਪੇ ਪੱਗ ਲਾ ਲਈ।
ਪੱਗ ਲਾ ਲਈ, ਮੈਂ ਇੱਕ ਮਿੰਟ ਇੱਕ ਮਿੰਟ, ਜੇ ਆਪੇ ਵੀ ਲਾਈ ਆ, ਜੇ ਉਹਦੇ ਕਹਿਣ ਦੇ ਮੁਤਾਬਿਕ ਆਪੇ ਲਾਈ, ਫਿਰ ਉਹਨੂੰ ਕੋ ਫੋਟੋਆਂ ਖਿੱਚ ਕੇ ਵਾਇਰਲ ਕਿਉਂ ਕਰਨ ਆ? ਕਿਉਂ ਆਪਣੇ ਗਰੁੱਪਾਂ 'ਚ ਵਾਈ ਵਾਈ ਲੁੱਟਣ ਆ ਵਾ ਕਿ ਆਹ ਵੇਖੋ ਜੀ, ਮੈਂ ਪੱਗ ਨਾਲ ਪੋਚੇ ਲਵਾਤੇ ਨੇ? ਇਹ ਤਾਂ ਹੁਣ ਕਈ ਸੁਣੀਆਂ ਗੱਲਾਂ ਵਾ, ਕਿਉਂਕਿ ਜਦੋਂ ਹੁਣ ਇਹਦੀ ਬਾਬਾ ਜੀ ਨੂੰ ਇਨਸਾਫ ਦਿਵਾਉਣ ਲਈ ਆਪਾਂ ਸਾਰੇ ਬੰਨੇ ਗੁਹਾਰ ਲਵਾਈ ਆ, ਜਨਤਾ ਨੂੰ ਦੱਸਿਆ ਵਾ ਕਿ ਇਹਨਾਂ ਨਾਲ ਹੋਇਆ ਕੀ ਆ, ਤੇ ਹੁਣ ਆਪਣੇ ਆਪ ਨੂੰ ਫਸਦਾ ਵੇਖ ਕੇ ਉਹ ਤੇ ਇਲਜ਼ਾਮ ਲਾਊਗਾ ਕਿ ਇਹ ਹੋਇਆ ਤੇ ਉਹ ਹੋਇਆ। ਉਹਨੂੰ ਪੁੱਛੋ ਕਿ WhatsApp ਗਰੁੱਪਾਂ 'ਚ ਜੇ ਫੋਟੋਆਂ ਨਹੀਂ ਪਾਈਆਂ ਤੇ ਫੋਟੋਆਂ ਵਾਇਰਲ ਕਿੱਥੋਂ ਹੋ ਗਈਆਂ? ਬਾਪੂ ਕੋਲ ਕੈਮਰਾ ਸੀਗਾ ਜਿਹੜਾ ਬਾਪੂ ਨੇ ਆਪਣੀਆਂ ਫੋਟੋਆਂ ਖਿੱਚ ਕੇ ਆਪ ਵਾਇਰਲ ਕਰਨੀਆਂ ਸੀ?
ਇੱਕ ਮਿੰਟ, ਇੱਕ ਮਿੰਟ ਬਾਅਦ।
ਕਹਿੰਦਾ ਮੈਂ ਸਿੱਖਾਂ ਦੀ ਰਿਸਪੈਕਟ ਬਹੁਤ ਕਰਦਾ।
ਹਾਂਜੀ,
ਕਹਿੰਦੇ ਸਿੱਖਾਂ ਦੀ ਰਿਸਪੈਕਟ ਬਹੁਤ ਕਰਦਾ ਦਵਿੰਦਰ ਸਿੰਘ ਜਿਹੜੇ।
ਕੌਣ ਜੀ? ਦਵਿੰਦਰ ਸਿੰਘ ਸਿੱਖਾਂ ਦੀ ਰਿਸਪੈਕਟ ਇੰਨੀ ਕੁ ਕਰਦਾ ਵਾ ਕਿ ਉਹਦੇ ਵੀ ਪੱਗ ਨਾਲ ਪੋਚੇ ਲਵਾਤੇ। ਇਹ ਸਿੱਖਾਂ ਦੀ ਰਿਸਪੈਕਟ ਸੀਗੀ?
ਵੈਸੇ ਚਲੋ ਜਿਹੜੀ ਪੱਗ ਲੱਥੀ ਕਿੰਨੀ ਕੁ ਮਾੜੀ ਘਟਨਾ ਸੀ।
ਮੈਂ ਕਹਿੰਦਾ ਬਹੁਤ ਨਿੰਦਣਯੋਗ ਘਟਨਾ ਜੀ, ਇਹ ਬਹੁਤ ਸ਼ਰਮਸਾਰ ਕਰਦੀ ਘਟਨਾ, ਉਹ ਵੀ ਸਾਡੇ ਅੰਮ੍ਰਿਤਸਰ ਸਾਹਿਬ 'ਚ ਗੁਰੂਆਂ ਦੀ ਧਰਤੀ ਤੇ ਇਹ ਸਭ ਹੋਇਆ, ਇਹ ਬਹੁਤ ਘਿਨਾਉਣੀ ਹਰਕਤ ਹੋਈ ਹੈ ਜੀ।
ਤੇ ਤੁਸੀਂ ਦਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਹੈ, ਕੀ ਉਹਨੇ ਕਿਹਾ?
ਦਵਿੰਦਰ ਸਿੰਘ ਜੀ ਨਾਲ ਜੀ ਮੇਰੀ ਸਿੱਧੀ ਗੱਲ ਤੇ ਨਹੀਂ ਹੋਈ, ਮੇਰੀ ਉਹਨਾਂ ਦੇ ਜਿਹੜੇ ਮੈਨੇਜਰ ਸੀਗੇ, ਮੇਰੇ ਖਿਆਲ ਰਾਜੀਵ ਸ਼ਰਮਾ ਕਿ ਇਦਾਂ ਹੀ ਕੋਈ ਨਾਮ ਉਹਨਾਂ ਦਾ, ਉਹਨਾਂ ਨਾਲ ਗੱਲ ਹੋਈ ਸੀ। ਉਹਨਾਂ ਨੇ ਕਿਉਂਕਿ ਸਾਡੀ ਜਿਹੜੀ ਭੈਣ ਆ ਉਹਨੂੰ ਵੀ ਲਵਲੀ ਨੂੰ ਵੀ ਕੰਮ ਤੋਂ ਕੱਢ ਦਿੱਤਾ ਗਿਆ ਸੀਗਾ ਕਿਉਂਕਿ ਉਹਨੇ ਆਵਾਜ਼ ਚੁੱਕੀ ਆ, ਤਾਂ ਅਸੀਂ ਫਿਰ ਉਹਦੇ ਵਿੱਚ ਉਹਨਾਂ ਨਾਲ ਗੱਲ ਕੀਤੀ ਕਿ ਜੇ ਇਦਾਂ ਕਰੋਗੇ ਤਾਂ ਅਸੀਂ ਕੱਲ ਨੂੰ ਤੁਹਾਡੇ ਦਫ਼ਤਰਾਂ ਦੇ ਬਾਹਰ ਧਰਨੇ ਲਾਵਾਂਗੇ, ਕਿਉਂਕਿ ਉਹਨੇ ਪੱਗ ਦੀ ਬੇਅਦਬੀ ਹੋਣ ਤੋਂ ਰੋਕਿਆ ਵਾ। ਉਹਨੇ ਪੱਗ ਦੀ ਬੇਅਦਬੀ ਨਹੀਂ ਕੀਤੀ। ਜਿਨ੍ਹਾਂ ਨੇ ਪੱਗ ਦੀ ਬੇਅਦਬੀ ਕੀਤੀ ਆ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ। ਲਵਲੀ ਨੂੰ ਤਾਂ ਐਪਰੀਸ਼ੀਏਟ ਕਰਨਾ ਚਾਹੀਦਾ ਸੀਗਾ।
ਹੁਣ ਆਪਣੇ ਜਿਹੜੇ ਪੰਜਾਬੀ ਸਰਦਾਰ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਜੀ ਅਪੀਲ ਇਹੀਓ ਕਰਨਾ ਚਾਹੁੰਦਾ ਵਾਂ ਕਿ ਵੇਖੋ, ਕਿਸੇ ਵੀ ਧਰਮ ਆ, ਕੋਈ ਵੀ ਧਰਮ ਆ, ਉਹਦੀ ਜਿੱਥੇ ਬੇਅਦਬੀ ਹੁੰਦੀ ਆ, ਇੱਕ ਦੂਜੇ ਦੇ ਨਾਲ ਖਲੋਇਆ ਕਰੋ। ਹਿੰਦੂ, ਸਿੱਖ, ਇਹ ਜਾਤ ਪਾਤ ਇਹ ਸਿਰਫ ਪੋਲੀਟੀਸ਼ੀਅਨਸ ਵਾਸਤੇ ਰਹਿਣ ਦਿਓ। ਆਪਾਂ ਧਾਰਮਿਕ ਬੰਦੇ ਆ ਜਾਂ ਅਹ, ਆਪਾਂ ਵੀ ਤੁਹਾਨੂੰ ਹੀ ਵੇਖ ਕੇ ਸਿੱਖਦੇ ਆ ਕਿ ਧਰਮ ਦੀ ਰੱਖਿਆ ਕਰਨੀ। ਜੇ ਤੁਸੀਂ ਇੱਕ ਇਦਾਂ ਕਰੋਗੇ ਕਿ ਹਿੰਦੂ ਆ, ਸਿੱਖ ਆ, ਤੇ ਇਹ ਗਲਤ ਹੋ ਜਾਊਗਾ। ਇੱਕ ਇੱਕ ਜੁੱਟ ਰਵੋ, ਪੰਜਾਬ ਇੱਕ ਖੁਸ਼ਹਾਲ ਪੰਜਾਬ ਬਣਾਓ, ਸਾਰੇ ਇੱਕ ਦੂਜੇ ਦੇ ਧਰਮਾਂ ਦੀ ਆਦਰ ਸਤਿਕਾਰ ਕਰਿਆ ਕਰੋ।
ਵੈਸੇ ਉਹਨੇ ਮਾਫੀ ਮੰਗੀ ਹੈ ਕਿ ਨਹੀਂ ਮੰਗੀ ਹਾਲੇ ਤੱਕ?
ਦੇਖੋ ਜੀ, ਇਹ ਜਿਹੜੇ ਗੁਰਸਿੱਖ ਆਪਣੇ ਫੌਜਾਂ ਆਈਆਂ ਨੇ, ਇਹਨਾਂ ਦੇ ਸਾਹਮਣੇ ਉਹ ਮਾਫੀ ਮੰਗ ਕੇ ਗਿਆ ਵਾ ਕਿ ਮੇਰੇ ਕੋਲ ਗਲਤੀ ਹੋਈ ਆ। ਮੈਂ ਕੱਲ ਅਕਾਲ ਤਖਤ ਸਾਹਿਬ ਤੇ ਵੀ ਜਾ ਕੇ ਮਾਫੀ ਮੰਗਾਂਗਾ। ਜੋ ਪੈਨਲਟੀ ਲਾਣਗੇ, ਉਹ ਨਿਭਾਉਣ ਲਈ ਤਿਆਰ। ਉਸ ਤੋਂ ਬਾਅਦ ਹੀ ਉਹਨੂੰ ਡਿਊਟੀ ਤੇ ਲਿੱਤਾ ਜਾਏਗਾ। ਤੇ ਇੱਕ ਉਹ ਤੁਹਾਡੇ ਮੀਡੀਆ ਦੇ ਇੱਥੇ ਅਧਿਕਾਰੀ, ਉਹ ਪੱਤਰਕਾਰ ਭਾਈਚਾਰੇ ਚੋਂ ਕਈ ਪੁੱਛਣ ਦੇ ਸੀਗੇ ਕਿ ਉਹਦੇ ਬਾਰੇ ਇੱਕ ਇਲਜ਼ਾਮ ਲਾਇਆ ਜਾ ਰਿਹਾ। ਮੈਂ ਆਪ ਉਹ ਦੱਸਣਾ ਚਾਹਾਂਗਾ, ਉਹਦੇ ਦੁਆਰਾ ਇਲਜ਼ਾਮ ਲਾਇਆ ਜਾ ਰਿਹਾ ਕਿ ਬਾਪੂ ਜੀ ਸ਼ਰਾਬ ਪੀਂਦੇ ਨੇ। ਮੈਂ ਕਹਿੰਦਾ ਜੀ, ਬਾਪੂ ਜੀ ਸ਼ਰਾਬ ਪੀਂਦੇ ਨੇ। ਮੈਂ ਆਪਣੇ ਮੂੰਹੋਂ ਤੁਹਾਨੂੰ ਦੱਸਣ ਡਿਆ, ਬਾਪੂ ਜੀ ਸ਼ਰਾਬ ਪੀਂਦੇ ਨੇ। ਲੇਕਿਨ ਮੈਨੂੰ ਇੱਕ ਚੀਜ਼ ਦੱਸਿਆ ਜਾਵੇ, ਬ- ਸ਼ਰਾਬ ਪੀਂਦੇ ਬਾਪੂ ਜੀ, ਫਿਰ ਵੀ ਉਹਨਾਂ ਨੇ ਪੱਗ ਦਾ ਮਾਨ ਸਨਮਾਨ ਰੱਖਿਆ, ਆਪਣੇ ਸਿਰ ਤੇ ਸਜਾਈ ਹੋਈ ਆ। ਉਹ ਦਵਿੰਦਰ ਸਿੰਘ ਤੇ ਸੋਫੀ ਹੀ ਨਾ, ਉਹ ਤੇ ਨਹੀਂ ਨਾ ਸ਼ਰਾਬ ਪੀਂਦਾ। ਉਹਨੇ ਫਿਰ ਇਹ ਘਿਨੌਣੀ ਕੰਮ ਕੀਤੀ। ਇਹਦੇ ਨਾਲੋਂ ਤਾਂ ਫਿਰ ਸੋਫੀ ਨਾਲੋਂ ਸ਼ਰਾਬੀ ਬੰਦਾ ਜ਼ਿਆਦਾ ਵਧੀਆ ਆ। ਇਹ ਦੱਸਣਾ ਬਹੁਤ ਜ਼ਰੂਰੀ ਸੀਗਾ ਕਿਉਂਕਿ ਇਹ ਨਾ ਲੋਕਾਂ ਨੂੰ, ਲੋਕਾਂ ਦੇ ਮਨਾਂ 'ਚ ਗਲਤ ਵਿਚਾਰ ਪੈਦਾ ਕਰ ਰਹੇ ਨੇ ਕਿ ਉਹ ਸ਼ਰਾਬ ਪੀਂਦਾ ਹੈਗਾ। ਪੋਚੇ ਬਾਪੂ ਨੇ ਨਹੀਂ, ਉਹਨੇ ਲਵਾਏ ਨੇ, ਦਵਿੰਦਰ ਨੇ ਉਹਨਾਂ ਕੋਲ। ਗਲਤ ਕੀਤਾ ਦਵਿੰਦਰ ਨੇ। ਸ਼ਰਾਬ ਪੀਂਦਾ ਜੇ ਬਾਪੂ ਆ ਤੇ ਤੂੰ ਤੇ ਸੋਫੀ 'ਚ ਗਲਤ ਹੋ ਗਿਆ, ਫਿਰ ਤਾਂ ਸ਼ਰਾਬੀ ਜ਼ਿਆਦਾ ਵਧੀਆ ਹੋ ਗਿਆ।
ਹੁਣ ਕੱਲ ਤੁਸੀਂ ਅਕਾਲ ਤਖਤ ਸਾਹਿਬ ਜਾ ਰਹੇ ਹੋ ਸਾਰੀਆਂ ਜਥੇਬੰਦੀਆਂ ਨਾਲ?
ਬਿਲਕੁਲ ਜੀ, ਜਾਵਾਂਗੇ। ਸਾਨੂੰ ਜੋ ਜਥੇਬੰਦੀਆਂ ਦਾ ਹੁਕਮ ਹੋਏਗਾ, ਅਸੀਂ ਉਹਨਾਂ ਦੇ ਨਾਲ ਖਲੋਤੇ ਹਾਂ।
ਸ਼ੁਕਰੀਆ ਬੜਾ। ਹਾਂਜੀ, ਦੀ ਕੀ ਨਾਮ ਤੇ ਕੀ ਘਟਨਾ ਹੋਈ?
ਮੇਰਾ ਨਾਮ ਹੈ ਲਵਲੀ ਤੇ ਮੈਂ ਬੀਆਰਟੀਸੀ ਵਿੱਚ ਗਾਰਡ ਦੀ ਜੌਬ ਕਰਦੀ ਹਾਂ ਤੇ ਜਿੱਦਣ ਇਹ ਘਟਨਾ ਹੋਈ ਹੈ, ਉਦਣ ਮੇਰੀ ਡਿਊਟੀ ਵਿਜੇ ਨਗਰ ਸੀ। ਇਹ ਘਟਨਾ ਹੈਗੀ ਹੈ ਬੱਸ ਸਟੈਂਡ ਦੀ।
ਘਟਨਾ ਹੋਈ ਕੀ ਸੀ?
ਬਾਪੂ ਜੀ ਉੱਪਰੋਂ ਆ ਰਹੇ ਸੀ ਤੇ ਬਾਪੂ ਜੀ ਨੂੰ ਇੱਕਦਮ ਅ, ਚੱਕਰ ਆਏ ਤੇ ਉਹਨਾਂ ਨੂੰ ਬਾਥਰੂਮ ਆ ਗਿਆ ਤੇ ਉਹਨਾਂ ਨੇ ਪਿਸ਼ਾਬ ਕਰਤਾ ਕਿ ਗਾਰਡ ਨੇ ਉਹਨਾਂ ਦੀ ਪਹਿਲਾਂ ਕਮੀਜ਼ ਲਵਾ ਕੇ ਪੋਚਾ ਮਰਵਾਇਆ। ਜਦੋਂ ਨਹੀਂ ਸਾਫ਼ ਹੋਇਆ, ਫਿਰ ਦਸਤਾਰ ਦੇ ਨਾਲ ਪੋਚਾ ਲਵਾਇਆ ਗਿਆ ਤੇ ਉਹ ਫੋਟੋਆਂ ਖਿੱਚ ਕੇ ਇੱਕ ਲੜਕੀ ਨੇ ਉਹ ਉਹਦੇ ਵਿੱਚ ਪਾਈਆਂ ਸਾਡੇ ਗਰੁੱਪ ਦੇ ਵਿੱਚ। ਉਹ ਜਦੋਂ ਗਰੁੱਪ ਦੇ ਵਿੱਚ ਫੋਟੋਆਂ ਆਈਆਂ ਵਾ ਤੇ ਉਸ ਤੋਂ ਬਾਅਦ ਮੈਂ ਇਸ ਗੱਲ ਨੂੰ ਅੱਗੇ ਲੈ ਕੇ ਗਈ ਹਾਂ। ਜਦੋਂ ਮੈਂ ਗ- ਇਸ ਗੱਲ ਨੂੰ ਅੱਗੇ ਲੈ ਕੇ ਜਾਂਦੀ ਪਈ ਹਾਂ ਤੇ ਬਹੁਤ ਜ਼ਿਆਦਾ ਯਾਨੀ ਕਿ ਮੈਨੂੰ ਧਮਕੀਆਂ ਵੀ ਮਿਲੀਆਂ ਔਰ ਬਹੁਤ ਜ਼ਿਆਦਾ ਮੈਨੂੰ ਮੇਰੇ ਸੀਨੀਅਰ ਜਿਹੜੇ, ਉਹਨਾਂ ਵੱਲੋਂ ਮੈਨੂੰ ਧਮਕੀਆਂ ਦਿੱਤੀਆਂ ਗਈਆਂ, ਤੈਨੂੰ ਜੌਬ ਤੋਂ ਕੱਢਦਾ ਹੈ, ਜਾਂ ਉਹ ਲੜਕੀ ਦੇ ਘਰੋਂ ਮੈਨੂੰ ਧਮਕੀਆਂ ਆਈਆਂ, ਤੈਨੂੰ ਵਾਲਾਂ ਤੋਂ ਖਿੱਚ ਕੇ ਬਾਹਰ ਲੈ ਕੇ ਆਵਾਂਗੇ, ਇਹ ਕਰਾਂਗੇ, ਉਹ ਕਰਾਂਗੇ, ਕਿ ਕਾਫੀ ਧਮਕੀਆਂ ਜਿਹੜੀਆਂ ਆਈਆਂ।
ਕਿੰਨਾ ਤੋਂ ਧਮਕੀਆਂ ਦਿੱਤੀਆਂ?
ਪਰ ਇਹਦੇ ਬਾਵਜੂਦ ਵੀ ਮੈਂ ਅਗਲੇ ਦਿਨ ਫਿਰ ਬਾਪੂ ਜੀ ਨੂੰ ਲੱਭਿਆ, ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ ਸੀ, ਪਹਿਚਾਣਦੀ ਨਹੀਂ ਸੀ। ਸਾਰੇ ਸਟਾਪਾਂ ਤੇ ਘੁੰਮਦੀ ਘੁੰਮਦੀ ਖੰਡ ਵਾਲੇ ਸਟਾਪ ਤੇ ਜਦੋਂ ਮੈਂ ਗਈ ਹਾਂ ਤੇ ਬਾਪੂ ਜੀ ਉੱਥੇ ਮੈਨੂੰ ਮਿਲੇ ਤਾਂ ਉਹ ਡਰ ਗਏ ਔਰ ਮੈਨੂੰ ਕਹਿਣ ਲੱਗੇ ਕਿ ਮੈਨੂੰ ਮਾਫ ਕਰ ਦਿਓ, ਮੇਰਾ ਪਿਸ਼ਾਬ ਨਿਕਲ ਗਿਆ ਸੀ। ਮੈਂ ਕਿਹਾ, ਬਾਪੂ ਜੀ, ਤੁਹਾਡੀ ਧੀ ਆ ਮੈਂ। ਫਿਰ ਉਹਨਾਂ ਦੀ ਮੈਂ ਇੰਟਰਵਿਊ ਲੈ ਕੇ ਔਰ ਫਿਰ ਮੈਂ ਉਹ ਹਰ ਗਰੁੱਪ ਦੇ ਵਿੱਚ ਪਾਈ ਹੈ।
ਤੇ ਗਰੁੱਪ ਦੇ ਵਿੱਚ ਜਦੋਂ ਮੈਂ ਪਾਈ ਹੈ, ਉਸ ਤੋਂ ਬਾਅਦ ਇਹ ਵਾਇਰਲ ਹੋਈ।
ਤੁਹਾਨੂੰ ਜਿਹੜੀਆਂ ਫੋਟੋਆਂ ਸੀ, ਜਿਹੜੀਆਂ ਵਿੱਚੋਂ ਤੁਹਾਨੂੰ ਪਤਾ ਲੱਗਦਾ, ਕਿੱਥੋਂ ਮਿਲ ਗਈਆਂ?
ਇਹ ਫੋਟੋਆਂ ਸਾਡਾ ਡਿਊਟੀਆਂ ਵਾਲਾ ਗਰੁੱਪ ਹੈ। ਮੁਸਕਾਨ ਲੜਕੀ ਨੇ ਆਪ- ਉਹ ਫੋਟੋਆਂ ਆਪ ਖਿੱਚ ਕੇ ਉਹ ਡਿਊਟੀਆਂ ਵਾਲੇ ਗਰੁੱਪ 'ਚ ਪਾਈਆਂ।
ਇਹ ਬਾਪੂ ਜੀ?
ਹਾਂਜੀ, ਬਾਪੂ ਜੀ ਦੇ ਪੋਚਾ ਮਾਰਦੇ ਹੋਏ।
ਲੇਕਿਨ ਉਹਨਾਂ ਵੱਲੋਂ ਕੀ ਇਲਜ਼ਾਮ ਲਾਏ ਜਾ ਰਹੇ?
ਉਹਨਾਂ ਵੱਲੋਂ ਇਹ ਇਲਜ਼ਾਮ ਲਾਏ ਬਾਪੂ ਜੀ ਨੇ ਡਰਿੰਕ ਕੀਤੀ ਹੋਈ ਸੀ ਤੇ ਉਹਨਾਂ ਉਹਨਾਂ ਨੇ ਬਾਥਰੂਮ ਕੀਤੇ, ਆਪੇ ਆਪਣੀ ਪੱਗ ਲਾਹ ਕੇ ਤੇ ਮਾਰਨ ਲੱਗ ਪਏ। ਔਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜੇ ਉਹ ਆਪੇ ਪੱਗ ਲਾਹ ਕੇ ਮਾਰਨ ਦੇ, ਤੁਸੀਂ ਉਹਨਾਂ ਨੂੰ ਰੋਕਦੇ, ਉਹਨਾਂ ਦੀ ਪੱਗ ਉਹਨਾਂ ਦੇ ਸਿਰ ਤੇ ਸਜਾਉਂਦੇ, ਨਾ ਕਿ ਉਹਨਾਂ ਦੀਆਂ ਫੋਟੋਆਂ ਖਿੱਚ ਕੇ ਗਰੁੱਪਾਂ 'ਚ ਵਾਇਰਲ ਕਰਦੇ।
ਬਾਪੂ ਜੀ ਠੀਕ ਕਰਦੇ ਨੇ?
ਹਾਂਜੀ।
ਬਾਪੂ ਜੀ ਠੀਕ ਕਰਦੇ ਨੇ?
ਸ਼ਾਇਦ ਮੈਂ- ਜਦੋਂ ਤੱਕ ਮੈਂ ਮਿਲੀ, ਤਦ ਤੱਕ ਮੈਂ ਉਹਨਾਂ ਨੂੰ ਡਰਿੰਕ ਦੇ ਵਿੱਚ ਨਹੀਂ ਦੇਖਿਆ। ਜੋ ਇਹ ਤਿੰਨ ਚਾਰ ਦਿਨ ਤੋਂ ਮੈਂ ਉਹਨਾਂ ਨੂੰ ਡਰਿੰਕ 'ਚ ਨਹੀਂ ਦੇਖ ਰਹੀ।
ਲੇਕਿਨ ਉਹਨਾਂ ਤੋਂ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮਤਲਬ ਇੱਕ ਲੜਕੀ ਦੇ ਸਾਹਮਣੇ ਨਾ ਬਾਥਰੂਮ ਕਰਦੇ ਪਏ ਸੀ ਤੇ ਗਾਰਡ ਨੇ ਫਿਰ ਟੱਕਿਆ।
ਬਿਲਕੁਲ ਗਲਤ ਔਰ ਬਿਲਕੁਲ ਗਲਤ। ਬਾਪੂ ਜੀ ਦਾ ਬਾਥਰੂਮ ਵਿੱਚੇ ਨਿਕਲ ਗਿਆ ਸੀ, ਲੜਕੀ ਦੇ ਸਾਹਮਣੇ ਨਹੀਂ ਕਰਦੇ ਪਏ ਸੀ, ਤਾਂ ਕਿ ਲੜਕੀ ਦੇ ਉੱਪਰ ਡਿਊਟੀ ਸੀ।
ਗਾਰਡ ਗਲਤ ਬੋਲ ਰਿਹਾ?
ਗਾਰਡ ਬਿਲਕੁਲ ਗਲਤ ਬੋਲ ਰਿਹਾ ਹੈ। ਇਹ ਇਹ ਝੂਠੀ ਗੱਲ ਨਾ ਕਰੋ ਕਿ ਬਾਪੂ ਜੀ ਜਿਹੜੇ ਆ ਲੜਕੀ ਦੇ ਸਾਹਮਣੇ ਬਾਥਰੂਮ ਕਰਦੇ। ਪਲੀਜ਼ ਮੈਂ ਹੱਥ ਜੋੜ ਕੇ ਰਿਕੁਐਸਟ ਕਰਦੀ ਹਾਂ ਕਿ ਉਸ ਬਜ਼ੁਰਗ ਬੰਦੇ ਤੇ ਐਡਾ ਵੱਡਾ ਇਲਜ਼ਾਮ ਨਾ ਲਾਓ।